ਇਸ ਵਕਤ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਹਰ ਕੋਈ ਫਸਲਾਂ ਦੀ ਗੱਲ ਗੱਲ ਕਰ ਰਿਹਾ, ਹਰ ਕੋਈ ਕਿਸਾਨਾਂ ਦੀ ਗੱਲ ਕਰ ਰਿਹਾ, ਹਰ ਕੋਈ ਖਰਾਬੇ ਦੀ ਗੱਲ ਕਰ ਰਿਹਾ, ਪਰ ਇੱਕ ਗੱਲ ਬਹੁਤ ਘੱਟ ਹੋ ਰਹੀ ਹੈ ਜਾਂ ਤਾਂ ਹੋ ਹੀ ਨਹੀਂ ਰਹੀ, ਉਹ ਹੈ ਖੇਤ ਮਜ਼ਦੂਰਾਂ ਦੀ ਗੱਲ, ਉਹ ਹੈ ਉਹਨਾਂ ਕਾਮਿਆਂ ਦੀ ਗੱਲ ਜਿਹੜੇ ਕਿਸਾਨਾਂ ਦਾ ਭਾਰ ਆਪਣੇ ਮੋਢਿਆਂ ਦੇ ਉੱਪਰ ਚੱਕਦੇ ਆ। ਅੱਜ ਮੇਰੇ ਨਾਲ ਖੇਤ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਲక్ష్ਮਣ ਸਿੰਘ ਸਹੇਵਾਲ ਮੌਜੂਦ ਹੈ। ਗੱਲਬਾਤ ਕਰਾਂਗੇ ਕਿ ਆਖਰਕਾਰ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਹੋ ਰਹੀ, ਮਜ਼ਦੂਰਾਂ ਦਾ ਕਿਸ ਪੱਧਰ ਦਾ ਨੁਕਸਾਨ ਹੋਇਆ। ਸਹੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਹੇਵਾਲ ਸਾਹਿਬ, ਮਜ਼ਦੂਰ ਨੂੰ ਜੇਕਰ ਤੁਸੀਂ ਡਿਫਾਈਨ ਕਰਨਾ ਹੋਵੇ, ਜਿਸ ਪੱਧਰ ਦੀ ਚਰਚਾ ਕਿਸਾਨਾਂ ਦੀ ਹੋ ਰਹੀ ਹੈ, ਖੇਤਾਂ ਦੀ ਹੋ ਰਹੀ ਹੈ, ਉਸ ਪੱਧਰ ਦੀ ਮਜ਼ਦੂਰਾਂ ਦੀ ਚਰਚਾ ਕਿਉਂ ਨਹੀਂ ਹੋ ਰਹੀ, ਕੀ ਲੱਗਦਾ?
ਹਾਂ, ਦੇਖੋ, ਸਾਡੇ ਸਮਾਜ ਦੇ ਵਿੱਚ ਮਜ਼ਦੂਰ ਵਰਗ ਵੈਸੇ ਹੀ ਕੰਨੀ ਦਾ ਕਿਆਰਾ ਹੈ ਹਰ ਵੇਲੇ, ਆਰਥਿਕ ਪੱਖੋਂ ਵੀ ਕਮਜ਼ੋਰ ਆ, ਜ਼ਮੀਨ ਜਾਇਦਾਦ ਤੋਂ ਵੀ ਹੀਣਾ ਹੈ, ਤੇ ਉਦੂੰ ਗਾਂਹ ਉਹਨਾਂ ਤੇ ਜਾਤ ਪਾਤ ਦਾ ਜਿਹੜਾ ਕੋਹੜ ਆ ਉਹਦੀ ਵੀ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਉਹ ਜਕੜਿਆ ਹੋਇਆ। ਇਸ ਕਰਕੇ ਮਜ਼ਦੂਰਾਂ ਨੂੰ ਤਾਂ ਇਸ ਸਮਾਜ ਦੇ ਵਿੱਚ ਬੰਦੇ ਨਹੀਂ ਗਿਣਿਆ ਜਾਂਦਾ ਗਾ, ਜਿਹਦੇ ਕਰਕੇ ਕੋਈ ਵੀ ਮਸਲਾ ਹੋਵੇ ਮਜ਼ਦੂਰਾਂ ਦੇ ਮਸਲਿਆਂ ਦੀ ਬਹੁਤ ਘੱਟ ਗੱਲ ਹੁੰਦੀ ਆ। ਪ੍ਰੈਸ ਮੀਡੀਆ ਹੋਰ ਆ, ਉੱਥੇ ਵੀ ਚਰਚਾ ਘੱਟ ਹੁੰਦੀ ਆ, ਔਰ ਸਰਕਾਰਾਂ ਵੀ ਮਜ਼ਦੂਰਾਂ ਦੀ ਗੱਲ ਨੂੰ ਅਣਗੌਲਿਆਂ ਸਭ ਤੋਂ ਵੱਧ ਕਰਦੀਆਂ। ਉਹੀ ਕੁਛ ਆ ਹੜ੍ਹਾਂ ਵਾਲੇ ਮਾਮਲੇ ਦੇ ਵਿੱਚ ਹੋ ਰਿਹਾ ਕਿ ਇੱਥੇ ਭਾਵੇਂ ਨੁਕਸਾਨ ਸਾਰਿਆਂ ਦਾ ਹੀ ਹੋਇਆ, ਚਾਹੇ ਕੋਈ ਦੁਕਾਨਦਾਰ ਸੀ, ਚਾਹੇ ਕੋਈ ਰੇਹੜੀ ਫੜੀ ਵਾਲਾ ਸੀ, ਚਾਹੇ ਕੋਈ ਦੁੱਧ ਪਾਉਣ ਵਾਲਾ ਸੀਗਾ, ਚਾਹੇ ਕੋਈ ਕਿਸਾਨ ਸੀ, ਉਹਨਾਂ ਸਭਨਾਂ ਦਾ ਨੁਕਸਾਨ ਹੋਇਆ ਔਰ ਸਾਡੀਆਂ ਸੰਵੇਦਨਾਵਾਂ ਉਹਨਾਂ ਸਭਨਾਂ ਦੇ ਨਾਲ ਆ। ਪਰ ਜਿਹੜਾ ਮਜ਼ਦੂਰ ਵਰਗ ਆ, ਚਾਹੇ ਉਹ ਖੇਤੀ 'ਚ ਕੰਮ ਕਰਦਾ, ਚਾਹੇ ਉਹ ਸ਼ਹਿਰੀ ਮਜ਼ਦੂਰ ਸੀ, ਉਹਨਾਂ ਸਭਨਾਂ ਦੀ ਹਾਲਤ ਇਹਨਾਂ ਸਾਰਿਆਂ ਨਾਲੋਂ ਕਿਤੇ ਜ਼ਿਆਦਾ ਮਾੜੀ ਹੋਈ ਆ। ਕਿਉਂਕਿ ਮਜ਼ਦੂਰਾਂ ਦੀ ਹਾਲਤ ਤਾਂ ਇਹ ਹੈ ਕਿ ਉਹਨਾਂ ਦੇ ਕਮਜ਼ੋਰ ਆਰਥਿਕ ਹਾਲਤ ਕਰਕੇ ਔਰ ਜ਼ਮੀਨ ਤੋਂ ਵਾਂਝੇ ਹੋਣ ਕਰਕੇ ਉਹਨਾਂ ਦੇ ਘਰ ਵੀ ਬਹੁਤ ਪਹਿਲਾਂ ਤਾਂ ਛੋਟੇ-ਛੋਟੇ ਹੁੰਦੇ ਆ, ਔਰ ਦੂਜੀ ਗੱਲ ਇਹ ਹੁੰਦੀ ਆ ਕਿ ਉਹਨਾਂ ਦੇ ਘਰ ਆ ਜਿਹੜੇ ਉਹ ਬਹੁਤ ਮਜ਼ਬੂਤ ਨਹੀਂ ਬਣੇ ਹੁੰਦੇ, ਚੰਗੀਆਂ ਨੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ, ਕੋਈ ਚੰਗੇ ਸੀਮੈਂਟ ਨਾਲ ਨਹੀਂ ਬਣੇ ਹੁੰਦੇ, ਲਿਪੇ ਨਹੀਂ ਹੁੰਦੇਗੇ, ਉਹ ਅੱਧ ਕੱਚੇ ਕਹਿ ਸਕਦੇ ਆ ਅਸੀਂ, ਇਸ ਕਿਸਮ ਦੇ ਘਰ ਹੁੰਦੇ ਆ ਮਜ਼ਦੂਰਾਂ ਦੇ, ਜਿਹੜੇ ਨਾ ਸਿਰਫ ਹੜ੍ਹਾਂ ਦੀ ਮਾਰ ਦੇ ਵਿੱਚ ਹੀ ਡਿੱਗਦੇ ਆ। ਹੜ੍ਹਾਂ ਦੀ ਮਾਰ ਨਾਲ ਤਾਂ ਉਹਨਾਂ ਦਾ ਸਭ ਤੋਂ ਵੱਧ ਨੁਕਸਾਨ ਹੁੰਦਾ ਹੀ ਹੁੰਦਾ। ਜੇ ਕਿਤੇ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਆ ਜੇ ਪੰਜਾਬ ਦੇ ਵਿੱਚ, ਅੱਜ ਅਸੀਂ ਦੇਖ ਰਹੇ ਹਾਂ ਕਿ ਭਾਵੇਂ ਕਿ ਇੱਕ ਪਾਸੇ ਹੜ੍ਹ ਆਏ ਹੋਏ ਆ, ਪਰ ਜਿੱਥੇ ਬਾਰਿਸ਼ਾਂ ਵੀ ਜ਼ਿਆਦੇ ਆ ਉਹਨਾਂ ਥਾਵਾਂ ਦੇ ਉੱਤੇ ਮਜ਼ਦੂਰਾਂ ਦੇ ਘਰ ਤਾਂ ਨਾਲ ਦੀ ਨਾਲ ਡਿੱਗ ਪੈਂਦੇ ਆ ਤੇ ਉਹਨਾਂ ਦੇ ਥੱਲੇ ਆ ਕੇ ਬੰਦੇ ਦੱਬ ਕੇ ਮਰ ਜਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਅਜਿਹੀਆਂ ਖਬਰਾਂ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਈਆਂ, ਪਰ ਉਹਨਾਂ ਨੂੰ ਉਹ ਥਾਂ ਨਹੀਂ ਮਿਲੀਗੀ। ਇਸ ਕਰਕੇ ਮਜ਼ਦੂਰਾਂ ਦੀ ਤਾਂ ਜਾਨ ਦਾ ਨੁਕਸਾਨ ਵੀ ਸਭ ਤੋਂ ਵੱਧ ਇਹੋ ਜਿਹੀਆਂ ਹਾਲਾਤਾਂ ਦੇ ਵਿੱਚ ਹੁੰਦਾ ਹੈ। ਉਦੋਂ ਗਾਂਹ ਮਸਲਾ ਇਹ ਬਣ ਜਾਂਦਾ ਹੈ ਕਿ ਭਾਵੇਂ ਕਿਸਾਨੀ ਦਾ ਵੀ ਨੁਕਸਾਨ ਹੋਇਆ, ਹੋਰ ਵਰਗਾਂ ਦਾ ਵੀ ਨੁਕਸਾਨ ਹੋਇਆ, ਉਹ ਅੰਕੜਿਆਂ ਦੇ ਵਿੱਚ ਰਾਸ਼ੀ ਦੇ ਰੂਪ ਦੇ ਵਿੱਚ ਉਹਦੀ ਨੁਕਸਾਨ ਦੀ ਜਿਹੜੀ ਫਿਗਰ ਆ ਉਹ ਵੱਡੀ ਹੋਊਗੀ ਲਾਜ਼ਮੀ ਤੌਰ ਦੇ ਉੱਤੇ, ਪਰ ਕਿਉਂਕਿ ਮਜ਼ਦੂਰਾਂ ਦੇ ਕੋਲੇ ਦਾ ਜਿੰਨਾ ਕੁ ਤਿਲ ਫੁੱਲ ਹੁੰਦਾ ਹੈ ਉਹ ਘਰ ਹੀ ਹੁੰਦਾ ਉਹਨਾਂ ਦਾ, ਤੇ ਜਾਂ ਕੋਈ ਮਾੜਾ ਮੋਟਾ ਕੋਈ ਪਸ਼ੂ ਡੰਗਰ ਹੁੰਦਾ, ਇਹਨਾਂ ਦਾ ਇਹ ਸਭ ਕੁਝ ਰੁੜ ਗਿਆ। ਇਸ ਕਰਕੇ ਇਹਨਾਂ ਦੀ ਚਰਚਾ ਜਿੰਨੀ ਹੋਣੀ ਚਾਹੀਦੀ ਆ ਉਨੀ ਤਾਂ ਕੀ ਹੋਣੀ ਸੀ, ਮਾੜਾ ਮੋਟਾ ਵੀ ਜਿਹੜੀ ਚਰਚਾ ਉਹ ਨਹੀਂ ਹੋ ਰਹੀਗੀ। ਇਹ ਸਾਡੇ ਸਮਾਜ ਦੇ ਵਿੱਚ ਜਿਹੜੀ ਹਾਕਮ ਜਮਾਤੀ ਤੇ ਜਾਤ ਪਾਤੀ ਵੰਡ ਆ ਉਹਦਾ ਸਿੱਟਾ ਹੈ। ਕੱਲਾ ਇਹ ਮਸਲਾ ਨਹੀਂ ਜੀ ਵੀ ਹੜ੍ਹਾਂ ਦੇ ਮਾਮਲੇ 'ਚ ਇਹਨਾਂ ਦੀ ਚਰਚਾ ਘੱਟ ਹੋ ਰਹੀ ਹੈ, ਸਗੋਂ ਤੁਸੀਂ ਥੋੜਾ ਜਿਹਾ ਇਹਦੇ ਪਿੱਛੇ ਨੂੰ ਨਿਗਾਹ ਮਾਰ ਕੇ ਦੇਖੋ ਤਾਂ ਜਦੋਂ ਸਰਕਾਰ ਨੇ ਟਿਊਬਵੈੱਲ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਬਾਦਲ ਸਰਕਾਰ ਵੇਲੇ, ਤਾਂ ਮਜ਼ਦੂਰਾਂ ਦੇ ਘਰਾਂ ਦੇ ਬਿੱਲਾਂ ਨੂੰ ਛੱਡ ਦਿੱਤਾ ਗਿਆ ਸੀਗਾ, ਔਰ ਉਹ ਸੰਘਰਸ਼ਾਂ ਤੋਂ ਬਾਅਦ ਹੀ ਮਜ਼ਦੂਰਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਥੋੜੇ ਥੋੜੇ ਕਰਕੇ ਉਹਨਾਂ ਨੇ ਮਾਫ ਕੀਤੇ, ਬਾਹਲੇ ਨਹੀਂ ਕੀਤੇ। ਜਦੋਂ ਖੁਦਕਸ਼ੀਆਂ ਦੇ ਵਰਤਾਰੇ ਦੀ ਗੱਲ ਆਈ ਕਿ ਪੰਜਾਬ ਦੇ ਵਿੱਚ ਖੁਦਕਸ਼ੀਆਂ ਹੋ ਰਹੀਆਂ, ਤਾਂ ਉਦੋਂ ਵੀ ਬਾਦਲ ਸਰਕਾਰ ਨੇ ਇੱਕ ਸਰਵੇ ਕਰਵਾਇਆ, ਪੜਤਾਲ ਕਰਵਾਈ ਗਈ ਕਿ ਇਹ ਕਿਸਾਨਾਂ ਦਾ ਸਰਵੇ ਕੀਤਾ ਜਾਵੇ ਜਿਹੜੇ ਖੁਦਕਸ਼ੀਆਂ ਕਰ ਰਹੇ ਆ। ਪਰ ਉਦੋਂ ਵੀ ਆਰਥਿਕ ਮਾਹਰਾਂ ਨੇ, ਖੇਤੀਬਾੜੀ ਮਾਹਰਾਂ ਨੇ ਤੇ ਸਾਡੀਆਂ ਜਥੇਬੰਦੀਆਂ ਨੇ ਰੌਲਾ ਪਾਇਆ, ਤਾਂ ਇਹ ਗੱਲ ਫੇਰ ਜਾ ਕੇ ਉੱਭਰ ਕੇ ਸਾਹਮਣੇ ਆਈ ਕਿ ਜਿਹੜੇ ਅੰਕੜੇ ਆਏ ਆ ਪਿਛਲੇ ਸਮੇਂ ਦੇ ਵਿੱਚ ਮਾਹਰਾਂ ਦੇ ਵੱਲੋਂ, ਹਾਲਾਂਕਿ ਅੰਕੜੇ ਤਾਂ ਬਹੁਤ ਜ਼ਿਆਦੇ ਆ, ਜੇ ਕੁੱਲ ਸੋਲਾਂ ਹਜ਼ਾਰ ਖੁਦਕਸ਼ੀਆਂ ਹੋਈਆਂ ਤਾਂ ਉਹਦੇ ਚੋਂ ਸੱਤ ਹਜ਼ਾਰ ਖੁਦਕਸ਼ੀਆਂ ਮਜ਼ਦੂਰਾਂ ਦੀਆਂ, ਔਰ ਜੇ ਉਹਨਾਂ ਦੀ ਆਬਾਦੀ ਦੇ ਹਿਸਾਬ ਨਾਲ ਗਿਣਨਾ ਹੋਵੇ ਤਾਂ ਇਹਦਾ ਅੰਕੜਾ ਕਿਸਾਨੀ ਦੇ ਮੁਕਾਬਲੇ ਉੱਪਰ ਨੂੰ ਜਾਂਦਾ, ਜ਼ਿਆਦੇ ਜਾਂਦਾ ਹੈ। ਇਸ ਕਰਕੇ ਹਰ ਆਫਤ ਦਾ ਸਭ ਤੋਂ ਵੱਧ ਜਿਹੜਾ ਨੁਕਸਾਨ ਆ ਉਹ ਮਜ਼ਦੂਰ ਵਰਗ ਨੂੰ ਉਠਾਉਣਾ ਪੈਂਦਾ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਇਹ ਦੇਖਦੇ ਹਾਂ ਕਿ ਮਜ਼ਦੂਰਾਂ ਦੀ ਹਾਲਤ ਤਾਂ ਇਹ ਹੁੰਦੀ ਆ ਕਿ ਉਹਨਾਂ ਦੇ ਜਿਹੜੇ ਰੋਟੀ ਪਾਣੀ ਦਾ ਮਸਲਾ ਵੀ ਆ ਉਹ ਤਾਂ ਹੀ ਚੱਲਦਾ ਜੇ ਉਹ ਸਵੇਰ ਨੂੰ ਦਿਹਾੜੀ ਜਾਂਦੇ ਆ ਤੇ ਸ਼ਾਮ ਨੂੰ ਲਿਆ ਕੇ ਉਹ ਕੋਈ ਅੰਨ ਪਾਣੀ ਖਾਂਦੇ ਆ। ਬਹੁਤਿਆਂ ਦੀ ਹਾਲਤ, ਘਰਾਂ ਦੀ ਹਾਲਤ, ਜ਼ਮੀਨ ਜਾਇਦਾਦ ਨਾ ਹੋਣ ਕਰਕੇ ਦਾਣੇ ਫੱਕੇ ਪੱਖੋਂ ਵੀ ਇਸ ਵੇਲੇ ਸਿਰਫ ਰਾਸ਼ਨ ਡਿਪੂਆਂ ਤੇ ਮਿਲਣ ਵਾਲੀ ਜਿਹੜੀ ਪੰਜ ਕਿਲੋ ਕਣਕ ਆ ਉਹਦੇ ਤੇ ਟਿਕੀ ਰਹਿੰਦੀ ਆ ਉਹਨਾਂ ਦੀ ਜ਼ਿੰਦਗੀ। ਹੁਣ ਜਦੋਂ ਇਹ ਹੜ੍ਹ ਆ ਗਏ, ਦਿਹਾੜੀ ਉਹਨਾਂ ਦੀ ਲੱਗਦੀ ਨਹੀਂ, ਘਰਾਂ ਦਾ ਨੁਕਸਾਨ ਹੋ ਗਿਆ ਤੇ ਜੋ ਕੁਛ ਮਾੜਾ ਮੋਟਾ ਕੋਈ ਲੀੜਾ ਕੱਪੜਾ ਸੀਗਾ ਉਹਨਾਂ ਦਾ ਉਹ ਵੀ ਸਭ ਕੁਛ ਰੁੜ ਗਿਆ। ਇਸ ਕਰਕੇ ਇਸ ਵਰਗ ਨੂੰ ਸਭ ਤੋਂ ਵੱਧ ਸਹਾਇਤਾ ਦੀ ਜ਼ਰੂਰਤ ਆ, ਸਭ ਤੋਂ ਵੱਧ ਧਿਆਨ ਦੇਣ ਦੀ ਜ਼ਰੂਰਤ ਆ। ਇਹ ਜਿਹੜਾ ਕੰਮ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ, ਸਮਾਜ ਸੇਵੀ ਸੰਸਥਾਵਾਂ ਨੂੰ ਕਰਨਾ ਚਾਹੀਦਾ, ਜਥੇਬੰਦੀਆਂ ਨੂੰ ਵੀ ਕਰਨਾ ਚਾਹੀਦਾ। ਇਹ ਮੁਕਾਬਲਤਨ ਪਛੜਿਆ ਹੋਇਆ ਕੰਮ ਆ। ਔਰ ਅਸੀਂ ਜਿਹੜੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ, ਪਹਿਲਾਂ ਵੀ ਸਾਡੇ ਵੱਖ-ਵੱਖ ਸਾਥੀਆਂ ਨੇ, ਜਥੇਬੰਦੀਆਂ ਨੇ ਇਸ ਵਰਗ ਨੂੰ ਸਹਾਇਤਾ ਪਹੁੰਚਾਉਣ ਦੇ ਵਿੱਚ ਇੱਕ ਹੱਦ ਤੱਕ ਰੋਲ ਅਦਾ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਹੋਰ ਵੱਧ ਧੜੱਲੇ ਨਾਲ ਜਥੇਬੰਦ ਇਸ ਕੰਮ ਨੂੰ ਵੀ ਕਰਾਂਗੇ। ਪਰ ਇਹ ਲੋਕਾਂ ਨੇ ਲੋਕਾਂ ਦੀ ਸਹਾਇਤਾ ਕਰਨੀ ਆ, ਇਹ ਚਾਹੀਦੀ ਹੁੰਦੀ ਆ। ਲੋਕ ਹੀ ਇਸ ਵੇਲੇ ਲੋਕਾਂ ਦਾ ਬਾਂਹ ਫੜ ਰਹੇ ਆ, ਸਰਕਾਰਾਂ ਪੂਰੀ ਤਰ੍ਹਾਂ ਨਾਲ ਗਾਇਬ ਆ। ਅਸੀਂ ਸਰਕਾਰਾਂ ਦੀ ਜਵਾਬਦੇਹੀ ਬਣਾਉਣ ਦੇ ਵਾਸਤੇ ਵੀ ਆਉਂਦੀ ਦਸ ਤੇ ਗਿਆਰਾਂ ਤੇ ਬਾਰਾਂ ਤਰੀਕ ਨੂੰ ਡੀਸੀਆਂ ਦੇ ਬਾਰਾਂ ਅੱਗੇ ਮੰਗ ਪੱਤਰ ਦੇਵਾਂਗੇ, ਇਕੱਠ ਕਰਾਂਗੇ। ਮਜ਼ਦੂਰਾਂ ਦੇ ਨਾਲ ਨਾਲ ਅਸੀਂ ਦੂਜੇ ਵਰਗਾਂ ਦੇ ਮਜ਼ਦੂਰ ਵਰਗ ਕੀ ਲੋੜਾਂ ਨੇ, ਕੀ ਹਾਲਤ ਆ ਉਹਨਾਂ ਦੀ, ਇਹ ਗੱਲਾਂ ਨੂੰ ਅਸੀਂ ਉਭਾਰ ਕੇ ਲੋਕਾਂ ਦੇ ਸਾਹਮਣੇ ਤੇ ਸਰਕਾਰ ਦੇ ਸਾਹਮਣੇ ਰੱਖਾਂਗੇ ਔਰ ਦਬਾਅ ਬਣਾਵਾਂਗੇ ਕਿ ਮਜ਼ਦੂਰ ਵਰਗ ਨੂੰ ਵੀ ਬਣਦੀ ਜਿਹੜੀ ਸਹਾਇਤਾ ਉਹ ਮਿਲੇ। ਹੈਲੋ ਹੈਲੋ ਜੀ,
ਹਾਂਜੀ ਹਾਂਜੀ ਬਾਈ ਜੀ, ਬਾਈ ਜੀ ਠੀਕ ਹੈ, ਤੁਸੀਂ ਪ੍ਰੋਟੈਸਟ ਕਰੋਗੇ, ਧਰਨਾ ਪ੍ਰਦਰਸ਼ਨ ਕਰੋਗੇ, ਸਰਕਾਰ ਤੇ ਦਬਾਅ ਬਣਾਓਗੇ, ਪਰ ਜਦੋਂ ਸਵਾਲ ਉੱਠਦਾ ਕਿ ਤੁਸੀਂ ਜਾਤੀ ਦਾ ਵੀ ਜ਼ਿਕਰ ਕੀਤਾ ਕਿ ਅੱਜ ਵੀ ਉਹ ਜੱਟਪੁਣਾ ਜੱਟਵਾਦ ਮਜ਼ਦੂਰਾਂ ਦੇ ਉੱਪਰ ਭਾਰੂ ਹੈ, ਉਹ ਤਾਂ ਆਪਣੇ ਹੱਕ ਸਰਕਾਰਾਂ ਦੇ ਨਾਲ ਲੜ ਕੇ ਲੈ ਲੈਂਦੇ ਆ, ਸਰਕਾਰਾਂ ਵੀ ਉਹਨਾਂ ਦੀ ਗੱਲ ਕਰ ਰਹੀਆਂ, ਡਿਸਿਲਟਿੰਗ ਦੀ ਗੱਲ ਹੋ ਰਹੀ ਹੈ, ਖੇਤਾਂ ਦੇ ਮੁਆਵਜ਼ੇ ਦੀ ਗੱਲ ਹੋ ਰਹੀ ਹੈ, ਪਰ ਸਰਕਾਰਾਂ ਵੀ ਮਜ਼ਦੂਰਾਂ ਦੀ ਗੱਲ ਨਹੀਂ ਕਰ ਰਹੀਆਂ।
ਆ ਰਹੀ ਹੈ ਜੀ ਬਾਤ?
ਕਿ ਅੱਜ ਵੀ ਜੱਟਵਾਦ ਜੱਟਪੁਣਾ ਉਸੇ ਤਰੀਕੇ ਨਾਲ ਭਾਰੂ ਹੈ?
ਦੇਖੋ, ਜਿੱਥੋਂ ਤੱਕ ਸਰਕਾਰਾਂ ਦਾ ਸੰਬੰਧ ਆ, ਸਰਕਾਰਾਂ ਨੂੰ ਨਾ ਤਾਂ ਕਿਸਾਨਾਂ ਦਾ ਜਾਂ ਜੱਟਾਂ ਦਾ ਕੋਈ ਫਿਕਰ ਆ, ਨਾ ਉਹਨਾਂ ਨੂੰ ਮਜ਼ਦੂਰਾਂ ਦਾ ਫਿਕਰ ਆ। ਕਰਨਾ ਉਹਨਾਂ ਨੇ ਕਿਸੇ ਦਾ ਵੀ ਨਹੀਂ, ਪਰ ਕਿਉਂਕਿ ਕਿਸਾਨ ਵਰਗ ਆ ਮੁਕਾਬਲਤਨ ਬਾਆਵਾਜ਼ ਹਿੱਸਾ, ਉਹ ਮੁਕਾਬਲਤਨ ਉਹਨਾਂ ਦੀਆਂ ਜਥੇਬੰਦੀਆਂ ਵੀ ਵੱਡੀਆਂ, ਉਹਨਾਂ ਦੀ ਲੜਨ ਦੀ ਸਮਰੱਥਾ ਵੀ ਵੱਧ ਆ, ਸੰਘਰਸ਼ ਵੀ ਵੱਧ ਕਰਦੇ ਆ। ਇਸ ਗੱਲ ਕਰਕੇ ਉਹ ਸਰਕਾਰਾਂ ਤਾਂ ਕਿਸਾਨਾਂ ਨੂੰ ਪਤਿਆਉਣ ਦਾ ਕੰਮ ਕਰ ਰਹੀਆਂ। ਉਹ ਦੇਣ ਲੈਣ ਦੇ ਮਾਮਲੇ 'ਚ ਉਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ, ਨਾ ਕਿਸਾਨਾਂ ਨੂੰ ਆ ਨਾ ਮਜ਼ਦੂਰਾਂ ਨੂੰ ਆ। ਉਹ ਸਿਰਫ ਕਿਸਾਨਾਂ ਦੀ ਇਕੱਲੀ ਗੱਲ ਕਰਕੇ ਸਾਰਦੀਆਂ। ਔਰ ਭਾਵੇਂ ਹੜ੍ਹਾਂ ਦੇ ਜਾਂ ਕੁਦਰਤੀ ਆਫਤਾਂ ਦੇ ਨੁਕਸਾਨ ਦੇ ਨਾਲ ਜਦੋਂ ਕਿਤੇ ਫਸਲਾਂ ਦਾ ਖਰਾਬਾ ਹੁੰਦਾ, ਇਹ ਗੱਲ ਅਸੀਂ ਵੀ ਸੰਘਰਸ਼ ਕਰਕੇ ਲੜ ਕੇ ਮਨਵਾਈ ਹੈ ਕਿ ਨਾਲ ਮਜ਼ਦੂਰ ਵਰਗ ਉੱਜੜਦਾ, ਮਜ਼ਦੂਰਾਂ ਨੂੰ ਵੀ ਕੁਝ ਮਿਲੇ। ਪਰ ਸਰਕਾਰਾਂ ਅਕਸਰ ਇਸ ਮਾਮਲੇ ਦੇ ਵਿੱਚ ਘੇਸਲ ਵੱਟ ਜਾਂਦੀਆਂ, ਚੁੱਪ ਕਰ ਜਾਂਦੀਆਂ, ਕਿਉਂਕਿ ਇਸ ਵਰਗ ਦੀ ਆਵਾਜ਼ ਆ ਜਿਹੜੀ ਉਹ ਦਬੀ ਰਹਿੰਦੀ ਆ। ਜਿੱਥੋਂ ਤੱਕ ਜਾਤ ਪਾਤ ਦਾ ਮਸਲਾ ਹੈ, ਉਹ ਸਾਡੇ ਗੁਰੂਆਂ ਦੀ ਇਸ ਧਰਤੀ ਦੇ ਉੱਤੇ ਵੀ ਬਾਦਸਤੂਰ ਜਾਰੀ ਆ, ਅੱਡ ਅੱਡ ਰੂਪਾਂ ਦੇ ਵਿੱਚ ਵੀ ਜਾਰੀ ਆ। ਹੜ੍ਹਾਂ ਦੇ ਮਾਮਲੇ ਦੇ ਵਿੱਚ ਵੀ ਅਸੀਂ ਦੇਖਿਆ, ਕੁਝ ਵੀਡੀਓ ਦੇਖੀਆਂ, ਭਾਵੇਂ ਉਹ ਬੰਦੇ ਸੇਵਾ ਕਰਨ ਦੇ ਨਾਂ ਥੱਲੇ ਗਏ, ਚੰਗਾ ਕੀਤਾ ਉਹਨਾਂ ਨੇ, ਪਰ ਕਈਆਂ ਦੇ ਇੱਕ ਦੋ ਵੀਡੀਓ ਇਹੋ ਜਿਹੀਆਂ ਵੀ ਆਈਆਂ ਸਾਹਮਣੇ ਜਿਨ੍ਹਾਂ ਨੇ ਮਜ਼ਦੂਰਾਂ ਨੂੰ ਜਾਤੀ ਦੇ ਤੌਰ ਦੇ ਉੱਤੇ ਵੀ ਟਾਰਗੇਟ ਕੀਤਾ ਗਿਆ ਕਿ ਤਾਂ ਜੀ ਸਾਡੇ ਹੱਥਾਂ 'ਚੋਂ ਖੋਹ ਕੇ ਲੈ ਗਏ, ਸਾਡਾ ਫਲਾਣਾ ਹੋ ਗਿਆ, ਸਾਡਾ ਢਿੰਗੜਾ ਹੋ ਗਿਆ। ਜਾਣੀ ਕੋਈ ਜੇ ਕਿਤੇ ਇੱਕ ਅੱਧੀ ਕੋਈ ਮਾੜੀ ਮੋਟੀ ਘਟਨਾ ਵਾਪਰੀ ਵੀ ਹੋਵੇ, ਊਂ ਤਾਂ ਜਦੋਂ ਐਂ ਹੋ ਜਾਂਦਾ ਹੈ, ਜਦੋਂ ਕੋਈ ਬੰਦਾ ਪੰਜ ਸੱਤ ਦਿਨ ਦਾ ਭੁੱਖਾ ਹੋਵੇ, ਉਹ ਤਾਂ ਚੁੰਬੜਦਾ ਹੀ ਆ ਜੇ ਕੋਈ ਸਾਹਮਣੇ ਚੀਜ਼ ਮਿਲ ਜੇ। ਅਸੀਂ ਦੇਖ ਰਹੇ ਹਾਂ ਭੁੱਖ ਜਿਹੜੀ ਆ ਉਹ ਸਭ ਤੋਂ ਵੱਡੀ ਆਫਤ ਹੁੰਦੀ ਆ। ਅੱਜ ਦੁਨੀਆ ਦੇ ਵਿੱਚ ਇਹ ਇਤਿਹਾਸ ਬਣ ਕੇ ਉੱਭਰ ਕੇ ਸਾਹਮਣੇ ਆਇਆ ਕਿ ਗਾਜ਼ਾ ਪੱਟੀ ਦੇ ਵਿੱਚ ਜਿਹੜੇ ਲੋਕ ਭੁੱਖ ਨਾਲ ਮਰ ਰਹੇ ਆ ਲਗਾਤਾਰ, ਜਦੋਂ ਉਹ ਅਨਾਜ ਲੈਣ ਜਾਂਦੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਗੋਲੀਆਂ ਚੱਲਣਗੀਆਂ, ਬੰਦੇ ਦੇ ਉੱਤੇ ਬੰਬ ਡਿੱਗਣਗੇ, ਮਰ ਜਾਂਗੇ। ਇਹਦੇ ਬਾਵਜੂਦ ਉਹ ਜਦੋਂ ਲਾਈਨਾਂ ਦੇ ਵਿੱਚ ਜਾਂਦੇ ਆ, ਖੜਦੇ ਆ ਜਾ ਜਾ ਕੇ, ਉਹਨਾਂ ਦੇ ਉੱਤੇ ਗੋਲੀਆਂ ਚੱਲਦੀਆਂ ਤੇ ਉਹਨਾਂ ਦੇ ਲਹੂ ਦੇ ਨਾਲ ਉਹ ਆਟੇ ਦੀਆਂ ਬੋਰੀਆਂ ਭਿੱਜ ਜਾਂਦੀਆਂ, ਗੁੰਨੀਆਂ ਜਾਂਦੀਆਂ, ਪਰ ਉਹ ਭੁੱਖ ਇੰਨੀ ਉੱਪਰ ਦੀ ਹੁੰਦੀ ਆ ਕਿ ਉਹਨਾਂ ਨੂੰ ਇਦੂ ਬਿਨਾਂ ਕੁਛ ਹੋਰ ਦਿਖਾਈ ਨਹੀਂ ਦਿੰਦਾ। ਜਿਵੇਂ ਬਾਬਾ ਫਰੀਦ ਨੇ ਕਿਹਾ ਕਿ ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਖਾ ਕੇ ਸੁੱਤੇ ਤੜਕੇ ਨੂੰ ਫੇਰ ਖੜੀ। ਇਸ ਲਈ ਮਜ਼ਦੂਰਾਂ ਨੂੰ ਹਰ ਮੌਕੇ ਦੇ ਉੱਤੇ ਟਾਰਗੇਟ ਕੀਤਾ ਜਾਂਦਾ ਹੈ। ਮੰਗ ਖਾਣੇ ਆ, ਇਹ ਹੋਰ ਤਰ੍ਹਾਂ ਦੀਆਂ ਗੱਲਾਂ ਵੀ ਕੁਛ ਇਹਨਾਂ ਦਿਨਾਂ ਦੇ ਵਿੱਚ ਸੁਣਨ ਨੂੰ ਮਿਲੀਆਂ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਕੁਛ ਬੰਦਿਆਂ ਨੇ ਡੀਸੀ ਨੂੰ ਇਹ ਅਪੀਲਾਂ ਕੀਤੀਆਂ ਕਿ ਇਹ ਮਜ਼ਦੂਰਾਂ ਨੂੰ ਨਾ ਦਿਓ, ਇਹ ਫਿਰ ਕੱਲ ਨੂੰ ਸਾਡੇ ਦਿਹਾੜੀ ਨਹੀਂ ਜਾਣਗੇ। ਇਹ ਸਾਰਾ ਕੁਝ ਹੈ ਅੱਜ ਦੇ ਸਮੇਂ ਦੇ ਵਿੱਚ ਔਰ ਬਹੁਤ ਗਲਤ ਆ। ਭਾਵੇਂ ਬਹੁਤ ਵੱਡਾ ਹਿੱਸਾ ਨਹੀਂ ਇਹ ਕਰ ਰਿਹਾ, ਕਰ ਭਾਵੇਂ ਛੋਟਾ ਹਿੱਸਾ ਰਿਹਾ ਇਹ, ਪਰ ਇਹਦੇ ਨਾਲ ਉਹਨਾਂ ਦੀ ਮਾਨਸਿਕਤਾ ਜ਼ਰੂਰ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਦਿਖਾਈ ਦੇ ਰਹੀ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਭਨਾਂ ਵਰਗਾਂ ਨੂੰ ਇਹ ਅਪੀਲ ਕਰਾਂਗੇ ਕਿ ਇਹ ਆਫਤ ਦਾ ਮੌਕਾ ਹੈ। ਇਸ ਮੌਕੇ ਜਾਤ ਪਾਤ, ਊਚ ਨੀਚ, ਗਰੀਬੀ ਅਮੀਰੀ ਤੋਂ ਉੱਪਰ ਉੱਠ ਕੇ ਜਿਹੜੇ ਸਭ ਤੋਂ ਵੱਧ ਪਹਿਲਾਂ ਅਮਦਾਦ ਦੇ ਹੱਕਦਾਰ ਆ ਉਹ ਮਜ਼ਦੂਰ ਬਣਦੇ ਆ। ਉਹਨਾਂ ਨਾਲ ਬੇਜ਼ਮੀਨੇ ਕਿਸਾਨ ਆ, ਛੋਟੇ ਕਿਸਾਨ ਆ, ਹੋਰ ਛੋਟੇ ਕਿੱਤਿਆਂ ਵਾਲੇ ਆ, ਪਹਿਲ ਉਹਨਾਂ ਨੂੰ ਦੇ ਕੇ ਇਸ ਪਾਸੇ ਨੂੰ ਤੁਰਿਆ ਜਾਵੇ। ਔਰ ਜਿਹੜੀਆਂ ਕੋਈ ਇਸ ਕਿਸਮ ਦੀਆਂ ਗਲਤ ਘਟਨਾਵਾਂ ਪਿਛਲੇ ਦਿਨਾਂ 'ਚ ਵਾਪਰੀਆਂ, ਉਹਨਾਂ ਨੂੰ ਅੱਗੇ ਤੋਂ ਨਾ ਵਾਪਰਨ ਦੀ।
ਬਾਈ ਜੀ, ਹੁਣ ਜਿਸ ਹਿਸਾਬ ਨਾਲ ਡਿਸਿਲਟਿੰਗ ਦੀ ਗੱਲ ਹੋ ਰਹੀ ਹੈ, ਕੈਬਨਿਟ ਹੋਣੀ ਹੈ ਤੇ ਕਿਸਾਨਾਂ ਨੂੰ ਸ਼ਾਇਦ ਖੇਤਾਂ ਦੇ ਵਿੱਚੋਂ ਸਿਲਟ ਕੱਢਣ ਦੀ ਪਰਮਿਸ਼ਨ ਮਿਲ ਜੇ, ਉਹ ਰਾਹਤ ਹੋਊਗੀ ਉਹਨਾਂ ਵਾਸਤੇ, ਫਸਲਾਂ ਦਾ ਨਿਰੀਖਣ ਹੋਊਗਾ, ਉਸ ਤੋਂ ਬਾਅਦ ਉਹਨਾਂ ਦਾ ਮੁਆਵਜ਼ੇ ਦੀ ਗੱਲ ਤੁਰ ਪੈਣੀ ਹੈ। ਤੇ ਮਜ਼ਦੂਰਾਂ ਨੂੰ ਕਿਸ ਤਰੀਕੇ, ਚਲੋ ਘਰ ਤਾਂ ਜਿਹੜੇ ਢਏ ਆ ਉਹਨਾਂ ਦਾ ਤਾਂ ਮੁਆਵਜ਼ਾ ਮਿਲਣਾ ਹੀ ਮਿਲਣਾ, ਹੋਰ ਕਿਸ ਤਰੀਕੇ ਕੰਪਨਸੇਟ ਮਜ਼ਦੂਰ ਮੰਗ ਰਹੇ ਹੈਗੇ ਕਿ ਇਸ ਸਰਕਾਰ ਸਾਨੂੰ ਮੁਆਵਜ਼ਾ ਦੇਵੇ? ਕਿ ਮਜ਼ਦੂਰੀ ਦੇ ਹਿਸਾਬ ਤੇ ਵੀ ਸਾਡੇ ਇੰਨੇ ਦਿਨ ਖਰਾਬ ਹੋ ਗਏ, ਕਿ ਖਰਾਬ ਵਾਕਈ ਹੜ੍ਹਾਂ ਕਰਕੇ ਮਜ਼ਦੂਰੀ?
ਦੇਖੋ, ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਹਦਾ ਕੋਈ ਪਸ਼ੂ ਨੁਕਸਾਨਿਆ ਗਿਆ, ਜੇ ਉਹ ਪਸ਼ੂ ਦੁੱਧ ਵਾਲਾ ਜਾਂ ਉਸ ਤਰ੍ਹਾਂ ਦਾ ਹੈਗਾ ਤਾਂ ਉਹਨੂੰ ਘੱਟੋ ਘੱਟ ਇੱਕ ਲੱਖ ਰੁਪਈਆ ਜਿਹੜਾ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ, ਉਹ ਮਜ਼ਦੂਰਾਂ ਕੋਲੇ ਵੀ ਹੈ। ਇਸੇ ਤਰ੍ਹਾਂ ਦੇ ਨਾਲ ਮਜ਼ਦੂਰਾਂ ਦੀਆਂ ਜਿਹੜੀਆਂ ਕੰਮ ਦਿਹਾੜੀਆਂ ਟੁੱਟ ਗਈਆਂ, ਉਹਦੀ ਭਰਪਾਈ ਕਰੇ ਸਰਕਾਰ। ਹੜ੍ਹਾਂ ਕਰਕੇ ਜਿਹੜਾ ਮਤਲਬ ਮਜ਼ਦੂਰਾਂ ਦਾ ਰੁਜ਼ਗਾਰ ਖੁੱਸਿਆ, ਉਹਦੀ ਵੀ ਭਰਪਾਈ ਕਰੇ ਸਰਕਾਰ। ਇੱਥੇ ਸਭ ਤੋਂ ਵੱਧ ਲੋੜ ਉਹਨਾਂ ਨੂੰ ਅਨਾਜ ਦੀ ਆ, ਉਹਨਾਂ ਦੇ ਫੌਰੀ ਰਾਹਤ ਵਾਸਤੇ। ਉਹਨਾਂ ਨੂੰ ਤਾਂ ਤਰਪਾਲਾਂ ਵੀ ਪੂਰੀਆਂ ਨਹੀਂ ਮਿਲਦੀਆਂ। ਜਦੋਂ ਕੋਈ ਚੀਜ਼ ਆਉਂਦੀ ਹੈ ਤਾਂ ਉਹ ਅਕਸਰ ਹੀ ਮਜ਼ਦੂਰ ਉਹਦੇ ਤੋਂ ਵਾਂਝੇ ਰਹਿ ਜਾਂਦੇ ਆ। ਤਰਪਾਲਾਂ ਵਗੈਰਾ ਮਿਲਣ, ਉਹਨਾਂ ਦੇ ਜਿਹੜੇ ਆਰਜੀ ਟਿਕਾਣੇ ਆ ਉਹ ਵੀ ਬਣਾਓ। ਪਰ ਉਦੋਂ ਵੱਡੀ ਗੱਲ ਇਹ ਆ, ਉਹਨਾਂ ਦੇ ਮੁੜ ਵਸੇਬੇ ਦਾ ਮਸਲਾ ਸਭ ਤੋਂ ਵੱਡਾ ਹੈ।
ਜਿਹਦੇ 'ਚ ਉਹਨਾਂ ਦੇ ਘਰ ਬਣਾ ਕੇ ਦੇਣੇ ਆ, ਜੇ ਕੋਈ ਜਿਹੜੇ ਰੁੜ ਗਏ ਜਾਂ ਢਹਿ ਗਏ, ਉਹਨਾਂ ਦੇ ਵਾਸਤੇ ਉਹਨਾਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਈਆ ਡਿੱਗੇ ਘਰਾਂ ਦਾ ਮਿਲੇ ਤਾਂ ਜਾ ਕੇ ਉਹਨਾਂ ਦੇ ਮੁੜ ਘਰ ਆ ਜਿਹੜੇ ਉਹ ਬਣ ਸਕਦੇ ਆ। ਔਰ ਜਿਹੜਾ ਹੁਣ ਮਨਰੇਗਾ ਦਾ ਕੰਮ ਆ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਬੰਦ ਆ। ਸਰਕਾਰ ਨੇ ਤਾਂ ਪਿਛਲੇ ਸਮੇਂ ਤੋਂ ਮਨਰੇਗਾ ਦੇ ਕੰਮ ਨੂੰ ਪੂਰੀ ਤਰ੍ਹਾਂ ਘਟਾਉਣ ਦਾ ਫੈਸਲਾ ਕੀਤਾ ਹੈ। ਲੋੜ ਇਸ ਗੱਲ ਦੀ ਹੈ ਕਿ ਜਿੱਥੇ ਆਰਥਿਕ ਰਾਹਤ, ਖਾਦ ਖੁਰਾਕ ਦੀ ਰਾਹਤ, ਜਿਹੜੀਆਂ ਬਿਮਾਰੀਆਂ ਫੈਲਣਗੀਆਂ ਹੁਣ ਹੜ੍ਹਾਂ ਕਰਕੇ ਉਹਨਾਂ ਤੋਂ ਬਚਾਓ ਵਾਸਤੇ ਮੈਡੀਕਲ ਦੀ ਜ਼ਰੂਰਤ ਹੈ ਜਿਹੜੀ, ਉਹ ਵੀ ਮਜ਼ਦੂਰਾਂ ਨੂੰ ਬਰਾਬਰ ਮਿਲੇ। ਤੇ ਨਾਲ ਜਿਹੜਾ ਹੈਗਾ ਜਦੋਂ ਫਸਲਾਂ ਖਰਾਬ ਹੋ ਗਈਆਂ ਤਾਂ ਫਸਲਾਂ ਦੇ ਜਿੱਥੇ ਕਿਸਾਨਾਂ ਨੂੰ ਵਾਜਬ ਮੁਆਵਜ਼ਾ ਮਿਲੇ, ਢੁਕਵਾਂ ਮੁਆਵਜ਼ਾ ਮਿਲੇ, ਤਾਂ ਉੱਥੇ ਮਜ਼ਦੂਰਾਂ ਨੂੰ ਉਹਨਾਂ ਨੇ ਕਿਉਂਕਿ ਖੇਤਾਂ 'ਚ ਹੀ ਕੰਮ ਕਰਨਾ ਸੀ, ਉਹਨਾਂ ਨੂੰ ਉਸ ਖੇਤੀ 'ਚੋਂ ਜਿਹੜੇ ਰੁਜ਼ਗਾਰ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਔਰ ਇਦੋਂ ਅਗਲੀ ਗੱਲ ਆ ਜਿਹੜੀ ਬਹੁਤ ਅਹਿਮ ਗੱਲ ਆ ਕਿ ਮਜ਼ਦੂਰਾਂ ਨੂੰ ਜਿਹੜੇ ਹੁਣ ਕੰਮ ਨਹੀਂ ਮਿਲ ਰਿਹਾ ਇਹਨਾਂ ਦਿਨਾਂ ਦੇ ਵਿੱਚ, ਜਦੋਂ ਚਾਹੇ ਰੇਤਾ ਕੱਢਣਾ, ਸਿਲਟ ਕੱਢਣੀ ਹੈ, ਕੋਈ ਮਤਲਬ ਜਿਹੜਾ ਢਾਂਚਾ ਉਖੜ ਗਿਆ, ਚਾਹੇ ਉਹ ਪੁਲ ਆ, ਚਾਹੇ ਉਹ ਦਰਿਆ ਦੇ ਬੰਨ੍ਹ ਆ, ਜਾਂ ਕੋਈ ਸੜਕਾਂ ਹੈ, ਸਕੂਲ ਆ, ਕਾਲਜ ਆ, ਕੋਈ ਸਰਕਾਰੀ ਇਮਾਰਤਾਂ ਜਿਹੜੀਆਂ ਉਹ ਡੈਮੇਜ ਹੋ ਗਈਆਂ, ਜਦੋਂ ਉਹਨਾਂ ਨੂੰ ਦਰੁਸਤ ਕਰਨਾ, ਉਹਨਾਂ ਨੂੰ ਮੁੜ ਉਸਾਰਨਾ ਹੈ, ਤਾਂ ਉੱਥੇ ਮਨਰੇਗਾ ਦੇ ਤਹਿਤ ਮਜ਼ਦੂਰ ਵਰਗ ਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ। ਉਹ ਕੱਲਾ ਹੱਥ ਟੱਡ ਕੇ ਤੁਹਾਡੇ ਵੱਲ ਝਾਕਣ ਜੋਗੇ ਨਾ ਰਹਿਣ, ਉਹਨਾਂ ਨੂੰ ਮਜ਼ਦੂਰੀ ਦੇ ਕੇ ਤੇ ਜਿਹੜੀ ਖੁੱਸੀ ਮਜ਼ਦੂਰੀ ਆ ਉਹਦਾ ਪੂਰਾ ਮੁਆਵਜ਼ਾ ਦੇ ਕੇ ਹੁਣ ਤੱਕ ਦਾ ਇਹ ਇਹਨਾਂ ਦੇ ਵਾਸਤੇ ਜਿਹੜਾ ਮੌਕੇ ਆ ਇਹ ਮੁਹੱਈਆ ਕੀਤੇ ਜਾਣੇ ਚਾਹੀਦੇ ਆ। ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਇਕੱਠ ਕਰਕੇ ਗਿਆਰਾਂ ਤੇ ਬਾਰਾਂ ਤਰੀਕ ਨੂੰ ਮੰਗ ਪੱਤਰ ਦੇ ਰਹੇ ਆ, ਉਹਨਾਂ ਦੇ ਵਿੱਚ ਵੀ ਸਾਡੀਆਂ ਇਹ ਤੋਂ ਇਲਾਵਾ ਵੀ ਮੰਗਾਂ ਨੇ ਕਿ ਇਹ ਹੜ੍ਹ ਆ ਜਿਹੜੇ, ਇਹ ਕੋਈ ਕੁਦਰਤੀ ਆਫਤ ਨਹੀਂ ਗੀ, ਇਹ ਪੂਰੀ ਤਰ੍ਹਾਂ ਦੇ ਨਾਲ ਸਰਕਾਰਾਂ ਦੀ ਨਲਾਇਕੀ ਆ, ਅਫਸਰਸ਼ਾਹੀ ਦੀ ਨਲਾਇਕੀ ਆ, ਜਿਹਦੇ ਕਰਕੇ ਜਿਵੇਂ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਭਾਈ ਮੀਂਹ ਬਹੁਤ ਆਉਣਗੇ, ਜਿਹੜਾ ਡੈਮਾਂ ਨੂੰ ਖਾਲੀ ਕਰਨ ਦਾ ਕੰਮ ਸੀ ਉਹ ਅਣਗਹਿਲੀ ਕੀਤੀ ਗਈ, ਉਹ ਨਹੀਂ ਕੀਤੇ ਗਏ। ਜਿਹੜੇ ਪੁਰਾਣੇ ਫਲੱਡ ਗੇਟ ਆ ਉਹਨਾਂ ਨੂੰ ਨਵਿਆਇਆ ਨਹੀਂ ਗਿਆ ਤੇ ਉਹ ਜਦੋਂ ਚੱਕਣ ਦੀ ਥਾਂ ਚੱਕਣ ਲੱਗਿਆ ਤਾਂ ਉਹਦੇ ਵਿੱਚ ਵੀ ਇੱਕ ਵਰਕਰ ਆ ਜਿਹੜਾ ਉਹ ਰੁੜ ਗਿਆ। ਔਰ ਸਰਕਾਰਾਂ ਪੂਰੀ ਤਰ੍ਹਾਂ ਦੇ ਨਾਲ ਇਹਦੇ ਪੱਖੋਂ ਬੇਫਿਕਰ ਰਹੀਆਂ, ਚਾਹੇ ਉਹ ਹੜ੍ਹ ਦਰਿਆਵਾਂ ਦੀ ਸਫਾਈ ਦਾ ਮਾਮਲਾ ਸੀ, ਚਾਹੇ ਉਹ ਡਰੇਨਾਂ ਦੀ ਸਫਾਈ ਸੀ, ਬੇਈਆਂ ਦੀ ਸਫਾਈ ਸੀ, ਨਹਿਰਾਂ ਦੀ ਸਫਾਈ ਸੀ, ਇਹ ਕਿਸੇ ਨੇ ਕੱਖ ਨਹੀਂ ਕੀਤੀ। ਇਹ ਅੰਕੜੇ ਵੀ ਸਾਹਮਣੇ ਆ ਚੁੱਕੇ ਆ ਕਿ ਡੈਮ ਜਦੋਂ ਤੋਂ ਬਣਿਆ ਹੋਇਆ ਉਦੋਂ ਤੋਂ ਉਹਦੀ ਕਦੇ ਸਫਾਈ ਨਹੀਂ ਹੋਈ ਤੇ ਉਹਦੀ ਪਾਣੀ ਦੀ ਸਮਰੱਥਾ ਉੱਨੀ ਪਰਸੈਂਟ ਘਟ ਚੁੱਕੀ ਹੈ। ਜੇ ਹੁਣ ਭਲਾ ਉਹਨਾਂ ਨੂੰ ਸਾਫ਼ ਹੀ ਨਹੀਂ ਕਰਨਾ ਜਿੱਥੇ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਸਕਦਾ, ਤੇ ਇਹ ਕੰਮ ਨਾ ਕਰਨ ਦਾ ਸਿੱਟਾ ਸਰਕਾਰਾਂ ਦੀ ਨਲਾਇਕੀ ਹੈ ਤੇ ਫਿਰ ਇਹਦਾ ਸਿੱਟਾ ਜਿਹੜਾ ਮਜ਼ਦੂਰਾਂ ਨੂੰ ਭੁਗਤਣਾ ਪਿਆ। ਹੁਣ ਇਸ ਗੱਲ ਦੇ ਬਾਵਜੂਦ ਵੀ ਸਰਕਾਰ ਨੂੰ ਚਾਹੀਦਾ ਕਿ ਮਜ਼ਦੂਰਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਜਿਹੜਾ ਮੁਆਵਜ਼ਾ, ਚਾਹੇ ਉਹ ਘਰਾਂ ਦਾ, ਚਾਹੇ ਉਹਨਾਂ ਦੇ ਪਸ਼ੂਆਂ ਦਾ, ਚਾਹੇ ਕੋਈ ਬੰਦੇ ਦੀਆਂ ਜਾਨਾਂ ਚਲੀਆਂ ਗਈਆਂ ਉਹਨਾਂ ਦਾ ਮੁਆਵਜ਼ਾ, ਚਾਹੇ ਕੋਈ ਉਹਨਾਂ ਦੇ ਅਹ, ਮਾੜਾ ਮੋਟਾ ਰਾਸ਼ਨ ਪਾਣੀ ਜੋ ਸੀ ਉਹ ਰੁੜ ਗਿਆ, ਕੋਈ ਲੀੜਾ ਕੱਪੜਾ ਉੱਤੇ ਲੈਣ ਵਾਲਾ ਸੀ ਉਹਨਾਂ ਦਾ ਉਹ ਰੁੜ ਗਿਆ। ਅੱਗੇ ਸਰਦੀ ਆਉਣੀ ਹੈ, ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਹੋਰ ਵੱਡੀਆਂ ਸਮੱਸਿਆਵਾਂ ਖੜੀਆਂ ਹੋਣਗੀਆਂ ਤੇ ਜਿਹੜੀਆਂ ਖਾਸ ਕਰਕੇ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਫੈਲਣੀਆਂ, ਉਹਦਾ ਵੀ ਸਭ ਤੋਂ ਵੱਧ ਖਮਿਆਜਾ ਮਜ਼ਦੂਰ ਵਰਗ ਨੂੰ ਭੁਗਤਣਾ ਪੈਣਾ। ਇਹਦੇ ਵਾਸਤੇ ਸਰਕਾਰ ਨੂੰ ਪਹਿਲ ਪ੍ਰਥਮੇ ਮਜ਼ਦੂਰ ਵਰਗ ਵੱਲ ਧਿਆਨ ਕੇਂਦਰਿਤ ਕਰਨਾ ਚਾਹੀਦਾ, ਬੇਜ਼ਮੀਨੇ ਕਿਸਾਨਾਂ ਵੱਲ ਕਰਨਾ ਚਾਹੀਦਾ, ਥੋੜ੍ਹ ਜ਼ਮੀਨੇ ਕਿਸਾਨਾਂ ਵੱਲ ਕਰਨਾ ਚਾਹੀਦਾ ਔਰ ਜਿਹੜੇ ਬਾਕੀ ਸਾਰੇ ਹੜ੍ਹਾਂ ਦੀ ਮਾਰ ਥੱਲੇ ਆਏ ਆ ਉਹਨਾਂ ਸਭਨਾਂ ਨੂੰ ਸਹਾਇਤਾ ਜਿਹੜੀ ਉਹ ਦੇਣੀ ਚਾਹੀਦੀ ਹੈ। ਪਰ ਇਹਦੇ ਨਾਂ ਥੱਲੇ ਜਿਹੜਾ ਹਰ ਵਾਰੀ ਹੁੰਦਾ ਹੈ ਕਿ ਜੇ ਕਿਤੇ ਫਸਲਾਂ ਦਾ ਨੁਕਸਾਨ ਹੋ ਗਿਆ, ਉਦੋਂ ਦਿੱਤਾ ਤਾਂ ਕਿਸਾਨ ਨੂੰ ਵੀ ਪੂਰਾ ਨਹੀਂ ਜਾਂਦਾਗਾ। ਇਹਨਾਂ ਨੇ ਹੁਣ ਬਾਰਾਂ ਹਜ਼ਾਰ ਏਕੜ ਦੀ ਜਿਹੜੀ ਭਰਪਾਈ ਕਰਨ ਦਾ ਕਾਨੂੰਨ ਬਣਾਇਆ ਹੋਇਆ ਤੇ ਉਹਦੇ ਵਿੱਚੋਂ ਵੀ ਉਹਨੂੰ ਕਹਿ ਦਿੰਦੇ ਆ ਜੀ ਇਹਦੀ ਪੰਜਾਹ ਪਰਸੈਂਟ ਨੁਕਸਾਨ ਸੀ, ਇਹ ਪਝੱਤਰ ਪਰਸੈਂਟ ਨੁਕਸਾਨ ਆ। ਕਿਸਾਨ ਨੂੰ ਵੀ ਸੱਤ ਅੱਠ ਹਜ਼ਾਰ ਰੁਪਇਆ ਦਿੱਤਾ ਜਾਂਦਾ ਤੇ ਮਜ਼ਦੂਰਾਂ ਨਾਲ ਦਾ ਬੜਾ ਕੋਝਾ ਮਜ਼ਾਕ ਕੀਤਾ ਜਾਂਦਾ। ਇਹਨਾਂ ਦਿਨਾਂ ਦੇ ਵਿੱਚ ਹੀ ਪੈਂਤੀ ਪੈਂਤੀ ਸੌ, ਛੱਤੀ ਛੱਤੀ ਸੌ ਦੇ ਡਿੱਗੇ ਘਰਾਂ ਦੇ ਜਿਹੜੇ ਮੁਆਵਜ਼ੇ ਉਹ ਦਿੱਤੇ ਜਾ ਰਹੇ ਆ। ਇਸ ਕਰਕੇ ਮਜ਼ਦੂਰਾਂ ਨੂੰ ਬਰਾਬਰ ਜਿਹੜਾ ਹੜ੍ਹਾਂ ਦਾ ਕਾਰਨ ਹੋਏ ਨੁਕਸਾਨ ਦਾ ਉਹ ਮੁਆਵਜ਼ਾ ਪੂਰਾ ਮਿਲਣਾ ਚਾਹੀਦਾ, ਤਾਂ ਉਹ ਪੈਰਾਂ ਸਿਰ ਹੋ ਸਕਦੇ ਆ।
ਠੀਕ ਹੈ ਬਾਈ ਜੀ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਵੀ, ਤੁਸੀਂ ਮਜ਼ਦੂਰ ਵਰਗ ਦੀ ਗੱਲ ਨੂੰ ਉਭਾਰਨ ਵਿੱਚ, ਅੱਗੇ ਲਿਆਉਣ ਦੇ ਵਿੱਚ ਆਪਣੇ ਚੈਨਲ ਰਾਹੀਂ ਤੇ ਸਾਨੂੰ ਗੱਲਬਾਤ ਕਰਨ ਦਾ ਸੱਦਾ ਦਿੱਤਾ। ਧੰਨਵਾਦ ਤੁਹਾਡਾ।
ਉਮੀਦ ਕਰਦੇ ਹਾਂ ਸਰਕਾਰ ਮਜ਼ਦੂਰਾਂ ਦੀ ਆਵਾਜ਼ ਚੁੱਕੂਗੀ, ਅਮੂਰ ਜਿਹੜੇ ਮਜ਼ਦੂਰ ਹੈ ਉਹਨਾਂ ਦੇ ਨੁਕਸਾਨ ਹੋਏ ਹੈ ਉਹਨਾਂ ਦੀ ਗੱਲ ਸੁਣੂਗੀ, ਕਿਉਂਕਿ ਕਿਸਾਨਾਂ ਦੀ ਗੱਲ ਤਾਂ ਹੋ ਰਹੀ ਹੈ ਪਰ ਮਜ਼ਦੂਰਾਂ ਦੀ ਗੱਲ ਉਸ ਪੱਧਰ ਦੀ ਨਹੀਂ ਹੋ ਰਹੀ।